ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਟਰਾਲੇ ਤੇ ਇੱਕ ਰੋਟਾਵੇਟਰ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 16-7 ਟਰਾਲਾ ਤੇ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, 56 ਇੰਚ ਮੱਛੀ ਹੁੱਕ ਆ, ਮੰਜਾ ਲੱਗਿਆ, ਟੂਲ ਬਾਕਸ ਲੱਗਿਆ ਵੱਡਾ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ ਤੇ ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ, 3 ਫੁੱਟ ਬੈੱਡ ਆ, ਪਲਾਜੋ ਕੱਟ, ਡਬਲ ਪੰਪ ਆ, ਜੈਕ ਵੀ ਕਹਿੰਦੇ ਆ। ਕਈ ਏਰੀਏ ਜੈਕ ਕਹਿੰਦੇ, ਕਈ ਪੰਪ ਕਹਿੰਦੇ ਆ। ਡਬਲ ਜੈਕ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਏ, 22-22 ਟਨ ਵਾਲੇ ਦੋ ਜੈਕ ਲੱਗੇ ਆ ਤੇ ਕੁਆਲਿਟੀ ਦੇ, ਤੇ ਰੰਗ ਵੀ ਕੁਆਲਿਟੀ ਦਾ ਕੀਤਾ ਵਾ ਤੇ ਨਵਾਂ ਟਰਾਲਾ ਜਮਾਂ 16-7 ਤੇ ਡਬਲ ਪੰਪ 'ਚ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜ੍ਹਾ ਇਹ। ਰਾਤ ਹੀ ਲੈ ਕੇ ਆਏ, 2025 ਮਾਡਲ ਆ। ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਸਾਈਡਾਂ ਤੇ ਲੱਗੀਆਂ, ਦੋ ਪਾਸੋਂ ਡਾਲਾ ਖੁੱਲ੍ਹਦਾ ਸਾਈਡ ਨੂੰ ਤਾਂ ਥੱਲੇ ਨੂੰ ਤੇ ਸਲਾਈਸਰ ਲੱਗੇ ਆ ਤਿੰਨ ਤਿੰਨ ਤੇ 10 ਇੰਚੀ ਗਾਡਰਾਂ ਦੀ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ ਵੀ ਪੰਪ ਕੋਲੋਂ ਟਰਾਲਾ ਦਬੇ ਨਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਤੇ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, 56 ਇੰਚ ਮੱਛੀ ਹੁੱਕ, ਕਿਤੇ ਕੁੱਲਾ ਪੈਂਦਾ 4 ਇੰਚੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਹ ਨੰਬਰ ਫੋਟੋ ਤੇ ਵੀ ਲਾਇਆ ਤੇ ਆਪਾਂ ਊਂ ਵੀ ਚਲਾਵਾਂਗੇ ਨੰਬਰ ਤੇ ਸਕਰੀਨ ਤੇ ਵੀ ਚਲਾਵਾਂਗੇ ਤੇ ਊਂ ਵੀ ਫੋਟੋ ਤੇ ਲਾਇਆ ਵਾ ਅਗਲਿਆਂ ਦਾ। ਤੇ ਮੰਜਾ ਵੱਡਾ, ਟੂਲ ਬਾਕਸ ਆ, ਮੰਜੇ ਤੇ ਜਾਲੀ ਲੱਗੀ ਵੀ ਆ ਤੇ ਰੱਸੇ ਕੱਸਣ ਵਾਲਾ ਵੀ ਲੱਗਿਆ ਤੇ ਇਕੱਠੇ ਕਰਨ ਵਾਲਾ ਵੀ ਲੱਗਿਆ। ਆਹ ਆ ਗਿਆ 14-7, 14-7 ਟਰਾਲਾ, 2025 ਮਾਡਲ, 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ ਤੇ ਚੌਰਸ ਹਿੱਸੇ 'ਚ ਇਹ ਤੇ ਪੂਰਾ ਮੋਟਾ ਹਿੱਸਾ, ਹੱਬ 10 ਨੜੀ ਇਹਦੀ। ਤੇ ਇਹਦਾ ਰੇਟ ਦੀ ਗੱਲ ਕਰੀਏ ਤੇ ਪੂਰਾ ਵਧੀਆ ਟਰਾਲਾ, ਪੱਤੀ ਵਾਲਾ ਬੈੱਡ ਆ, 3 ਫੁੱਟ ਜਾਲੀ ਲੱਗੀ ਵੀ ਬੈੱਡ ਨੂੰ ਤੇ ਬੇਲਚੇ ਲੱਗੇ ਆ ਇਹਨੂੰ ਵੀ। ਲਾਈਟਾਂ ਪਿਛਲੇ ਪਾਸੇ ਲੱਗੀਆਂ ਇਹਦੇ, ਸਾਈਡਾਂ ਤੇ ਹੈ ਨਹੀਂ, ਪੱਤੀ ਲੱਗੀ ਆ ਡਾਲੇ ਵਾਲੀ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 1,70,000 ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ ਤੁਹਾਡਾ ਮਾਣ ਤਾਣ ਫੁੱਲ ਕਰਨਗੇ। ਹੋਰ ਵੀ ਤੁਹਾਡਾ ਮਾਣ ਤਾਣ ਕਰੂ ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ। ਤੇ ਪੂਰਾ ਵਧੀਆ ਟਰਾਲਾ, 1,70,000 ਰੁਪਈਆ ਰੇਟ ਹੈ ਇਹਦਾ, 14-7 ਦਾ, ਬਿਲਕੁਲ ਨਵਾਂ ਟਰਾਲਾ, 2025 ਮਾਡਲ।
ਤੇ 56 ਇੰਚ ਮੱਛੀ ਹੁੱਕ ਕਿੱਥੇ ਗੁੱਲਾ ਪੈਂਦਾ 4 ਇੰਚੀ। ਇਹ ਰੱਸੇ ਕਸਣ ਵਾਲਾ ਇਹਨੂੰ ਵੀ ਲੱਗਿਆ ਵਾ, ਇਹਨੂੰ ਰੱਸੇ ਕਸਣ ਵਾਲਾ ਲੱਗਿਆ ਸਿਰਫ, ਤੇ ਰੱਸੇ ਇਕੱਠੇ ਕਰਨ ਵਾਲਾ ਨਹੀਂ ਲਾਇਆ। ਇਹ ਗੰਨੇ ਗੰਨੇ ਦਾ ਕੰਮ ਨਹੀਂ ਦਿੰਦਾ ਵੀਰੇ, ਤੇ ਝੋਨੇ ਝੋਨੇ ਕਣਕ ਨੂੰ ਵਧੀਆ ਟਰਾਲਾ, ਘਰੇ ਕੰਮ ਲੈਣ ਨੂੰ ਜ਼ਿਮੀਂਦਾਰ, ਛੋਟਾ ਜ਼ਿਮੀਂਦਾਰ, ਤੇ ਪੂਰਾ ਵਧੀਆ ਟਰਾਲਾ। ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠਾ, ਉੱਥੇ ਖੜ੍ਹੇ ਆ ਇਹ ਦੋਵੇਂ ਟਰਾਲੇ। ਅੱਗੇ ਆ ਗਿਆ ਰੂਟਾਵੇਟਰ 8 ਫੁੱਟਾ, ਤੇ ਆਉਣ ਵਾਲਾ ਹੀ ਆ, ਖੜ੍ਹ ਗਿਆ। ਚਲੋ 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 ਚਲੋ, ਉਹ ਆ ਗਿਆ। 8 ਫੁੱਟਾ ਰੂਟਾਵੇਟਰ ਆ, ਪੱਤੀਆਂ ਹੈਗੀਆਂ 90 ਪੈਸੇ ਇਹਨਾਂ ਦੀਆਂ, ਚੰਗੀਆਂ ਪੱਤੀਆਂ ਪਈਆਂ। 8 ਫੁੱਟਾ ਰੂਟਾਵੇਟਰ ਆ, ਪੂਰਾ ਵਧੀਆ ਚੱਲਦਾ। ਕਿਸੇ ਵੀਰ ਭਾਈ ਨੇ ਲੈਣਾ ਹੋਏ ਵੀਰ ਨਾਲ ਸੰਪਰਕ ਕਰ ਸਕਦੇ, ਫੁੱਲ ਗੇਅਰ ਦੀ ਗਰੰਟੀ ਆ। ਤੇ ਪਲੇਟ ਆ ਉਹਦੇ ਉੱਤੇ ਲੱਗੀ ਵੀ ਆ ਗੇਅਰ ਦੇ ਵੀ, ਮਗਰਲੇ ਪਾਸੇ ਵੀ ਅੱਖਰਾਂ 'ਚ ਲਿਖਿਆ ਵਾ ਸਭ ਕੁਛ। ਤੇ ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਹੈਗਾ ਇਹਦਾ 65,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। 65,000 ਰੁਪਈਆ ਰੇਟ ਆ, 8 ਫੁੱਟ ਆ, ਫੁੱਲ ਗੇਅਰਾਂ ਦੀ ਗਾਰੰਟੀ ਹੈ। Video like, share, comment, channel follow ਕਰਿਓ।